ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Pritpal Mahorana ਤੇ ਅੱਜ ਦੀ ਖਬਰ ਬੜੀ ਜ਼ਰੂਰੀ ਆ, ਖਾਸ ਕਰ ਉਹਨਾਂ ਲਈ ਜੋ ਅਮਰੀਕਾ ਦਾ Green Card ਲੈਣ ਦੀ ਉਡੀਕ ਕਰ ਰਹੇ ਨੇ, ਵੇਟ ਕਰ ਰਹੇ ਨੇ। USCIS ਨੇ ਨਵਾਂ ਫੈਸਲਾ ਲਿਆ, ਜਿਸ ਨਾਲ ਕਈ ਪਰਿਵਾਰ ਆਧਾਰਿਤ Green Card ਉਮੀਦਵਾਰ ਹੁਣ ਡਿਪੋਰਟੇਸ਼ਨ ਦੇ ਖਤਰੇ 'ਚ ਆ ਗਏ ਨੇ, ਈਵਨ ਜੇ ਉਹਨਾਂ ਦੀ ਅਰਜ਼ੀ ਪੈਂਡਿੰਗ ਹੈ ਤਾਂ ਵੀ। ਨਵੀਂ ਪਾਲਿਸੀ ਕਹਿੰਦੀ ਕੀ ਆ? ਪਰ ਸਮਝਣ ਵਾਲੀ ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਕੀ ਹੁੰਦਾ ਸੀ? ਜੇ ਕਿਸੇ ਦੀ Green Card ਦੀ ਅਰਜ਼ੀ 'ਚ ਕੋਈ ਗਲਤੀ ਜਾਂ ਕਮੀ ਹੁੰਦੀ ਸੀ ਤਾਂ ਇਮੀਗ੍ਰੇਸ਼ਨ ਤੁਹਾਨੂੰ RFE ਯਾਨੀ ਕਿ ਰਿਕੁਐਸਟ ਫਾਰ ਐਵੀਡੈਂਸ ਜਾਂ ਫਿਰ notice of intent to deny ਭੇਜ ਕੇ ਮੌਕਾ ਦਿੰਦਾ ਸੀ ਕਿ ਤੁਸੀਂ ਉਹ ਗਲਤੀ ਸਹੀ ਕਰ ਲਓ। ਪਰ ਹੁਣ ਸਭ ਕੁਝ ਬਦਲ ਗਿਆ। ਹੁਣ ਹੋਵੇਗਾ ਕੀ? 1 ਅਗਸਤ 2025 ਤੋਂ USCIS ਦੇ ਕੋਲ ਅਧਿਕਾਰ ਆ ਗਿਆ, ਅਥਾਰਟੀ ਆ ਗਈ ਹੈ ਕਿ ਉਹ ਬਿਨਾਂ ਕਿਸੇ ਚੇਤਾਵਨੀ ਦੇ ਅਰਜ਼ੀ ਸਿੱਧੀ ਰੱਦ ਕਰ ਸਕਦਾ ਹੈ। ਜੇ ਤੁਸੀਂ ਉਸ ਵੇਲੇ ਕਾਨੂੰਨੀ ਸਟੇਟਸ ਵਿੱਚ ਨਹੀਂ ਹੋ ਤਾਂ ਤੁਹਾਨੂੰ ਤੁਰੰਤ ਡਿਪੋਰਟੇਸ਼ਨ ਪ੍ਰੋਸੀਡਿੰਗ ਵਿੱਚ ਭੇਜਿਆ ਜਾ ਸਕਦਾ ਹੈ, ਈਵਨ ਜਦੋਂ ਭਾਵੇਂ ਕਿ ਤੁਸੀਂ ਲੰਮੀ ਵੇਟ ਲਿਸਟ ਵਿੱਚ ਰਹੇ ਹੋਵੋ। ਹੁਣ ਸਵਾਲ ਇਹ ਵੀ ਪੈਦਾ ਹੁੰਦਾ ਕਿ ਇਸ ਨਾਲ ਕੌਣ-ਕੌਣ ਡਾਇਰੈਕਟਲੀ ਪ੍ਰਭਾਵਿਤ ਹੋਣਗੇ, ਅਫੈਕਟਡ ਕੇਸਸ ਕਿਸ ਤਰ੍ਹਾਂ ਹੋ ਸਕਦੇ ਆ? ਫੈਮਿਲੀ ਬੇਸਡ ਐਪਲੀਕੈਂਟਸ ਨੇ, ਜਿਵੇਂ ਖਾਸ ਕਰਕੇ ਸਪਾਊਸ ਪਟੀਸ਼ਨਸ ਨੇ, ਪੇਰੈਂਟਸ ਐਂਡ ਮੈਰਿਡ ਚਿਲਡਰਨ ਦੇ ਕੇਸਸ ਨੇ, ਉਹ ਪ੍ਰਭਾਵਿਤ ਹੋ ਸਕਦੇ ਆ। ਮੈਰਿਜ ਬੇਸਡ ਐਪਲੀਕੇਸ਼ਨਸ ਨੇ, ਜਿਵੇਂ ਜਿੱਥੇ ਡਾਕੂਮੈਂਟ ਅਧੂਰੇ ਆ ਜਾਂ ਫਿਰ ਡਾਊਟ ਹੋ ਜਾਵੇ ਇਮੀਗ੍ਰੇਸ਼ਨ ਨੂੰ। ਸੋ ਕਈ ਵਾਰ ਕੀ ਹੁੰਦਾ, ਖੁਦ ਫਾਈਲ ਕਰਦੇ ਆ ਲੋਕੀ, ਕਿਉਂਕਿ ਗਲਤੀ ਦਾ ਮਾਰਜਿਨ ਹੁਣ ਜ਼ੀਰੋ ਰਹਿ ਗਿਆ, ਇਸ ਕਰਕੇ ਹੁਣ ਖਤਰਾ ਵੱਧ ਗਿਆ। ਇੱਕ ਛੋਟੀ ਜਿਹੀ ਗਲਤੀ ਆ, ਜਿਵੇਂ ਕਿ ਗਲਤ ਤਾਰੀਖ ਹੋ ਗਈ, ਕੋਈ ਮਿਸ ਹੋਇਆ, ਗੁੰਮ ਹੋਇਆ ਡਾਕੂਮੈਂਟ ਹੋ ਗਿਆ ਜਾਂ ਫਿਰ ਅਧੂਰੀ ਜਾਣਕਾਰੀ ਕਿਸੇ ਕਾਲਮ 'ਚ, ਹੁਣ ਇਹ ਪੂਰੀ ਐਪਲੀਕੇਸ਼ਨ ਰੱਦ ਕਰਵਾ ਸਕਦੀ ਹੈ। ਇਮੀਗ੍ਰੇਸ਼ਨ ਹੁਣ ਇੰਤਜ਼ਾਰ ਨਹੀਂ ਕਰੇਗਾ ਕਿ ਤੁਸੀਂ ਗਲਤੀ ਠੀਕ ਕਰੋ। ਇੱਕ ਵਾਰ ਰੱਦ ਹੋਣ ਤੇ ਜੇ ਤੁਹਾਡੇ ਕੋਲ ਹੋਰ ਵੀਜ਼ਾ ਜਾਂ ਸਟੇਟਸ ਨਹੀਂ ਆ ਤਾਂ ਫਿਰ ਉਹਨਾਂ ਨੇ ਤੁਰੰਤ ਰਿਮੂਵਲ ਪ੍ਰੋਸੀਡਿੰਗ ਦੇ ਵਿੱਚ ਪਾ ਦੇਣਾ ਹੈ। ਹੁਣ ਕੀਤਾ ਕੀ ਜਾ ਸਕਦਾ ਹੈ? ਕੀਤਾ ਇਹ ਜਾ ਸਕਦਾ ਹੈ ਕਿ ਧਿਆਨ ਨਾਲ ਜਾਣਕਾਰੀ ਸਾਰੇ ਕਾਲਮ ਚੈੱਕ ਕਰਕੇ ਕੋਈ ਵੀ ਕਾਲਮ ਖਾਲੀ ਨਾ ਛੱਡਿਆ ਜਾਵੇ। ਜਿੰਨੇ ਪ੍ਰੂਫ ਹੈ, ਮੈਰਿਜ ਸਰਟੀਫਿਕੇਟ ਹੈ, ਜਨਮ ਸਰਟੀਫਿਕੇਟ ਹੈ, ਬੈਂਕ ਸਟੇਟਮੈਂਟ, ਫੋਟੋ ਸਾਰੇ ਧਿਆਨ ਨਾਲ ਲਗਾਏ ਜਾਣ। ਇਮੀਗ੍ਰੇਸ਼ਨ ਵਕੀਲ ਦੇ ਨਾਲ ਜੇਕਰ ਕੇਸ ਕੰਪਲੈਕਸ ਹੈ, ਮਿਲ ਕੇ ਕੰਮ ਕੀਤਾ ਜਾਵੇ। ਪੁਰਾਣੀ ਗਲਤੀ ਨਾ ਦੁਹਰਾਈ ਜਾਵੇ। ਜੇਕਰ RFE ਆਈ ਆ ਤਾਂ ਉਸ ਪੁਆਇੰਟ ਤੇ ਹੋਰ ਮਜ਼ਬੂਤੀ ਨਾਲ ਪੇਸ਼ ਕੀਤਾ ਜਾਵੇ। ਬਾਕੀ ਇਹ ਹੈ ਕਿ ਇਹ ਪਾਲਿਸੀ ਸਿਰਫ ਇਮੀਗ੍ਰੇਸ਼ਨ ਪ੍ਰਕਿਰਿਆ ਤੇਜ਼ ਕਰਨ ਲਈ ਨਹੀਂ, ਸਗੋਂ ਫਰਾਡ ਤੇ ਫਰਜ਼ੀ ਕੇਸਾਂ ਨੂੰ ਰੋਕਣ ਲਈ ਹੈ। ਇਸ ਨਾਲ ਕਈ ਸਹੀ ਕੇਸ ਹੈ, ਐਪਲੀਕੈਂਟ ਹੈ, ਉਹ ਵੀ ਨੁਕਸਾਨੇ ਜਾ ਸਕਦੇ ਆ ਜੇਕਰ ਉਹ ਲਾਪਰਵਾਹੀ ਕਰਦੇ ਆ। ਸੋ ਸਾਡਾ ਸੁਨੇਹਾ ਇਹ ਹੈ ਕਿ ਜੇਕਰ ਤੁਸੀਂ Green Card Waitlist ਵਿੱਚ ਹੋ ਤਾਂ ਹੁਣ ਲਾਪਰਵਾਹੀ ਦੀ ਕੋਈ ਗੁੰਜਾਇਸ਼ ਨਹੀਂ ਹੈ। ਅਰਜ਼ੀ ਭੇਜਣ ਤੋਂ ਪਹਿਲਾਂ 100% ਯਕੀਨ ਕਰੋ ਕਿ ਸਭ ਕੁਝ ਪਰਫੈਕਟ ਹੈ, ਯਾਨੀ ਕਿ 1000 ਵਾਰ ਚੈੱਕ ਕਰੋ। ਜੇ ਕੋਈ ਚਿੱਠੀ ਆਉਂਦੀ ਆ ਤਾਂ ਤੁਰੰਤ ਐਕਸ਼ਨ ਲਵੋ। ਆਸ ਕਰਦੇ ਹਾਂ ਕਿ ਇਨਫੋਰਮੇਸ਼ਨ ਤੁਹਾਡੇ ਲਈ ਫਾਇਦੇਮੰਦ ਰਹੇਗੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਮੀਗ੍ਰੇਸ਼ਨ ਨਾਲ ਜੁੜੀ ਅਗਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।